ਬੋਲੀ ਵੀ ਨਾਲ ਲਾਈਵ ਆ।
ਕਿਵੇਂ ਹੋ ਸੱਜਣੋ? ਆਹ ਦੇਖੋ, ਟਾਂਡਿਆਂ ਨੂੰ ਟਾਂਡੇ ਨੂੰ ਜਾਂਦੇ ਪਏ ਸੀ ਤੇ ਦੇਖੋ ਇੱਥੇ ਬਾਰੀ ਕਿੱਦਾਂ ਹੋਣ ਡਈ ਆ। ਗੜੇ ਹੀ ਗੜੇ, ਗੜੇ ਗੜੇ, ਖੇਤ ਪੂਰਾ ਗੜਿਆਂ ਨੇ ਭਰ ਗਿਆ ਉਧਰ ਤਾਂ। ਤੁਹਾਨੂੰ ਇੱਥੋਂ ਇੱਦਾਂ ਦਿਖਣਾ ਨਹੀਂ, ਹੁਣ ਤੁਹਾਨੂੰ ਜਾ ਕੇ ਦਿਖਾ ਨਹੀਂ ਸਕਦਾ, ਮੀਂਹ ਬਹੁਤ ਤੇਜ਼ ਪੈ ਰਿਹਾ ਆ। ਉਹ ਦੇਖੋ, ਮੌਸਮ ਇੰਨਾ ਜ਼ਿਆਦਾ ਵਧੀਆ ਹੋਇਆ ਪਿਆ ਤੇ ਗੜੇ ਨਾਲ ਐਨ ਉੱਧਰ ਵੀ ਸੜਕ ਭਰੀ ਪਈ ਆ। ਆਹ ਚਿੱਟੇ ਚਿੱਟੇ ਸਾਰੇ ਗੜੇ ਹੀ ਆ।
ਇਹ ਦਿਖਾ
ਸਨੋ ਆਹ ਦੇਖੋ ਥੱਲੇ ਵੀ ਐਨ ਬਰਫ਼ ਹੀ ਬਰਫ਼। ਦੋ ਮਿੰਟ ਲਈ ਤਾਕੀ ਖੋਲੀ ਦੀ ਤੇ ਗੱਡੀ 'ਚ ਐਨ ਮੀਂਹ ਮੀਂਹ ਹੋ ਜਾਂਦਾ ਆ।
ਚੱਲੀਏ, ਚੱਲ ਚੱਲ ਆਈ ਚੱਲ ਆਈ ਮੂਹਰੇ।
ਕੱਪੜੇ ਹੋਰ ਚੱਲੀਏ ਭਾਜੀ, ਲੇਟ ਹੋਏ ਪਏ। ਲੋਕੀ ਐਨ ਸਾਰੇ ਦੇਖਣ ਨੂੰ ਖੜੇ, ਸਾਡੇ ਅੱਗੇ ਵੀ ਗੱਡੀ ਖੜੀ ਆ, ਆ ਪਿੱਛੇ ਵੀ ਗੱਡੀਆਂ ਖੜੀਆਂ ਆ। ਲੋਕੀ ਆਨੰਦ ਲੈ ਰਹੇ ਆ ਬਰਫ਼ ਦਾ, ਸਨੋਫਾਲ। ਕੈਨੇਡਾ ਬਣਿਆ ਹੋਇਆ ਇੱਥੇ ਪੰਜਾਬ 'ਚ। ਚਲੋ ਜੀ।
ਪੂਰਾ ਤੇਜ਼ ਮੀਂਹ ਪੈ ਰਿਹਾ ਆ, ਸਾਰੇ ਜਣੇ ਨਾਲ ਲਓ। ਓਹੋ, ਮੈਂ ਨਾ ਬੜੀਆਂ ਮੈਂ ਤੁਹਾਨੂੰ ਕੱਢ ਦੇਣਾ। ਜੇ ਸਾਡੇ ਕੋਲ ਚੀਜ਼ ਹੈਗੀ ਆ, ਪੈਸੇ ਪੈ ਖਰਚੇ ਆ ਪੰਜ ਸੌ ਰੁਪਈਆ।
ਨਾ ਨਾ
ਚੱਲ
ਬੱਲੇ ਚਲੋ।
ਇਹ ਹੈ ਨਾ
ਤੇ ਬਸ ਸਾਡੇ ਨਾਲ ਜੁੜ ਰਹੇ।
ਆਪਾਂ ਇਹ ਲਾਇਆ ਪੁੱਠਾ ਪਿਆ ਉਧਰ ਨੂੰ ਹੁੰਦਾ ਆ।
ਆਹੋ ਲੱਗਦਾ ਦੂਜੇ ਦੂਜੇ ਪਾਸੇ ਨੀ ਲੱਗਦਾ ਹੁੰਦਾ। ਸਾਡੇ ਨਾਲ ਦਸ ਬੰਦੇ ਜੁੜੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ like ਕਰ ਦਿਓ ਤੇ ਕਮੈਂਟ ਵੀ ਕਰ ਦਿਓ ਤੇ ਇਹ ਵੀ ਦੱਸੋ ਤੁਸੀਂ ਕਿੱਥੇ ਕਿੱਥੇ ਸਾਡੀ ਵੀਡੀਓ ਚੱਲ ਦੇਖ ਰਹੇ ਆ ਤੁਸੀਂ।
ਕੌਣ ਕਿੱਥੋਂ ਕਿੱਥੋਂ ਆ, ਕਿੱਥੇ ਕਿੱਥੇ ਮੀਂਹ ਪੈ ਰਿਹਾ, ਸਾਰੇ ਜਣੇ ਦੱਸੋ।
ਗਏ ਅਸੀਂ ਤਾਂ ਟਾਂਡੇ ਜਾ ਰਹੇ ਹਾਂ, ਉੱਦਾਂ ਅਸੀਂ ਹੁਸ਼ਿਆਰ ਹੁਸ਼ਿਆਰਪੁਰ ਤੋਂ ਟਾਂਡਾ ਬਾਈ ਟਾਂਡਾ ਰੋਡ ਆ ਇਹ, ਵੈਸੇ ਅਸੀਂ ਹੁਸ਼ਿਆਰਪੁਰ ਦੇ ਹਾਂ।
ਟਾਂਡੇ ਤੋਂ ਆ, ਹੁਣ ਟਾਂਡੇ ਪੈ ਰਹੇ ਆ, ਹੁਸ਼ਿਆਰਪੁਰ ਤੋਂ ਟਾਂਡਾ ਰੋਡ ਆ।
ਤੇ ਤੁਸੀਂ ਕਿੱਥੇ ਸਾਡੀ ਵੀਡੀਓ ਦੇਖ ਰਹੇ ਆ ਉਹ ਵੀ ਦੱਸ ਦਿਓ ਤੇ ਅਸੀਂ ਕਮੈਂਟ ਸਾਰੇ ਰੀਡ ਕਰਾਂਗੇ ਤੇ ਤੁਹਾਡੇ ਸਾਰਿਆਂ ਦਾ ਜਵਾਬ ਦੇਵਾਂਗੇ।
ਇੱਕ ਫਸਲ ਤੇ ਗੜੇਮਾਰੀ ਹੋ ਜਾਵੇ।
ਗੱਡੀ 'ਚ ਉੱਦਾਂ ਠੀਕ ਰਹਿੰਦਾ ਆ, ਜੇ ਮੋਟਰਸਾਈਕਲ ਐਕਟਿਵਾ 'ਤੇ ਹੋਵੇ ਫੇਰ ਬੰਦੇ ਨੂੰ ਬਹੁਤ ਔਖਾ ਹੋ ਜਾਂਦਾ ਆ।
ਹਾਂ, ਐਡੇ ਮੋਟੇ ਮੋਟੇ ਗੜੇ, ਐਡੇ ਮੋਟੇ ਮੋਟੇ ਜਿਹੇ ਗੜੇ ਪੈਂਦੇ ਹੋਣ,
ਤੇ ਮੈਨੂੰ ਤਾਂ ਬੈਠੇ ਨੂੰ ਇਹ ਡਰ ਸੀ ਕਿਤੇ ਵਿੱਚ ਆ ਕੇ ਸ਼ੀਸ਼ਾ ਨਾ ਟੁੱਟ ਜਾਵੇ। ਇੰਨੀ ਜ਼ੋਰ ਦੀ ਆ ਕੇ ਡਿੱਗਦਾ ਸੀ ਨਾ ਕਿ ਜਿੱਦਾਂ ਖਿੱਲਰਦਾ ਵੀ ਸੀ ਐਨ ਇੱਦਾਂ ਹੀ ਡਿੱਗੇ ਤੇ ਬਰਫ਼ ਇੱਦਾਂ ਖਿੱਲਰਦੀ ਪਈ ਸੀ ਐਨ। ਤੇ ਇੰਨਾ ਔਖਾ ਇੱਦਾਂ ਐਨ ਪੂਰਾ ਜਿੱਦਾਂ ਜਿੱਥੇ ਆਪਾਂ ਪਹਿਲਾਂ ਰੋਕ ਕੇ ਦਿਖਾਇਆ ਸੀਗਾ, ਉੱਥੇ ਜਿੱਦਾਂ ਖੇਤ ਸੀਗਾ ਜਿਹੜਾ ਪੂਰਾ ਹੀ ਬਰਫ਼ ਨਾਲ ਭਰ ਗਿਆ ਸੀ, ਬਰਫ਼ ਹੀ ਬਰਫ਼ ਹੋਈ ਓ ਪਈ ਸੀ। ਹੁਣ ਵੀ ਦੇਖਿਆ ਜਾਵੇ ਤਾਂ ਕੈਨੇਡਾ ਹੀ ਬਣਿਆ ਪਿਆ, ਲੋਕੀ ਤਾਂ ਐਵੇਂ ਪੈਸੇ ਖਰਚੀ ਜਾਂਦੇ ਆ।
ਕੈਨੇਡਾ ਵਾਂਗੂ ਸਨੋਫਾਲ ਹੋਈ ਪਈ ਆ।
ਤੇ ਆਪਾਂ ਇੱਥੇ ਫ੍ਰੀ 'ਚ ਇੱਥੇ ਕੈਨੇਡਾ ਦੇਖਣ ਡਏ ਆ, ਜਾਣ ਦੀ ਲੋੜ ਹੀ ਨਹੀਂ ਗੀ।
ਇੱਕ ਸੌ ਤੇਰਾਂ ਬੰਦੇ ਸਾਡਾ ਲਾਈਵ ਦੇਖ ਰਹੇ ਆ। ਸਾਰੇ ਜਣੇ ਇੱਕ ਵਾਰੀ like ਕਰ ਦਿਓ ਤੇ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਲਾਈਵ ਨੂੰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਾਰਿਆਂ ਦਾ ਧੰਨਵਾਦ।
ਸਟ੍ਰੀਮ ਨੂੰ share ਕਰ ਦਿਓ ਵੱਧ ਤੋਂ ਵੱਧ। ਜਿਹੜੇ ਬੰਦੇ ਬਰਫ਼ ਦੇਖਣਾ ਚਾਹੁੰਦੇ ਆ, ਲਾਈਵ ਨੂੰ ਬੈਕ ਕਰਕੇ ਜਾ ਸਕਦੇ ਆ, ਬੈਕ ਦੇਖ ਸਕਦੇ ਆ ਕਿੰਨੀ ਕਿੰਨੀ ਬਰਫ਼ ਡਿੱਗੀ ਆ।
ਹੋਰ ਲੋਕੀ
ਤੇ ਮੀਂਹ ਵੀ ਲਗਾਤਾਰ ਪੈ ਰਿਹਾ ਆ ਦੋ ਤਿੰਨ ਦਿਨਾਂ ਦਾ, ਲੋਕੀ ਵੀ ਖੜ ਕੇ ਦੇਖ ਰਹੇ ਆ।
ਓਏ
ਇੱਥੇ ਵੀ ਤੁਹਾਨੂੰ ਦਿਖਾਵਾਂਗੇ, ਆਹ ਦੇ ਕਾਰਨ ਪੂਰੀ ਸੜਕ ਭਰੀ ਪਈ ਆ।
ਓਏ ਹੋਏ ਹੋਏ, ਰੁਕੋ ਤੁਹਾਨੂੰ ਮੈਂ ਦਿਖਾਉਣਾ।
ਆ ਉੱਤਰ ਕੇ ਦਿਖਾ।
ਉੱਤਰ ਤਾਂ ਕੀ ਹੋਣਾ, ਆਹ ਦੇਖੋ, ਓਏ ਹੋਏ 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 ਹੋਏ, ਆਹ ਦੇਖੋ ਨਾ ਉਤਰਨਾ ਤਾਂ ਕੀ ਆ, ਉਹ ਦੇਖੋ ਪੂਰਾ ਉਧਰ ਬਰਫ਼ ਹੀ ਬਰਫ਼।
ਨਹੀਂ,
ਉਹ ਗਿੱਲੇ ਹੋ ਜੂਗੇ ਜ਼ਿਆਦਾ।
ਉਹ ਦੇਖੋ ਜੀ ਸੜਕ ਤੇ ਆ ਪੂਰੀ ਬਰਫ਼ ਹੀ ਬਰਫ਼ ਆ, ਆ ਸਾਰੀ ਬਰਫ਼ ਹੀ ਆ। ਵਾਹ ਜੀ ਵਾਹ, ਆ ਸਾਰੀ ਬਰਫ਼ ਆ। ਕਰਨ ਆਪਣੇ ਫੋਨ ਤੇ ਵੀਡੀਓ ਬਣਾ। ਆ ਸਾਰੀ ਗੜਿਆਂ ਦੀ, ਆਹ ਦੇਖ ਸਕਦੇ ਹੋ ਤੁਸੀਂ, ਆ ਸਾਰੀ ਬਰਫ਼ ਆ। ਐਨ ਠੰਡਾ ਮੌਸਮ ਹੋਇਆ ਪਿਆ। ਉਹ ਦੇਖੋ ਮੂਹਰੇ ਬਰਫ਼, ਉਹ ਰੋਡ ਤੇ ਦੇਖੋ, ਰੋਡ ਸਾਰਾ ਭਰਿਆ ਪਿਆ। ਆਹ ਦੇਖੋ ਬਰਫ਼ ਬਣਿਆ ਕਿ ਨਹੀਂ ਕੈਨੇਡਾ ਸ਼ਿਮਲਾ। ਉਹ ਸੜਕ ਦੀ ਵੀ ਦਿਖਾ, ਪੂਰਾ ਕੈਨੇਡਾ ਵਾਲੀ ਫੀਲਿੰਗ ਆ ਰਹੀ ਆ ਕਿ ਨਹੀਂ? ਉਹ ਦੇਖੋ ਸੜਕ, ਆਹ ਦੇਖੋ ਅੱਗੇ ਤੱਕ ਆਹ ਸਾਰੀ ਬਰਫ਼। ਆ ਗਿਆ ਆ ਗਿਆ। ਆਹ ਦੇਖੋ, ਆਹ ਦੇਖੋ ਕਿੱਡੇ ਮੋਟੇ ਮੋਟੇ ਗੜੇ ਡਿੱਗੇ।